ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ। ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਸਲਾਦਪੁਰਾ ਨੇੜੇ ਰਹਿ ਜਾਂਦਾ ਜੀ।
ਓਕੇ।
ਇੱਧਰੋਂ ਰਾਮਪੁਰਾ ਫੂਲ ਰਹਿ ਜਾਂਦਾ।
ਠੀਕ ਹੈ ਜੀ।
ਇੱਧਰੋਂ ਇੱਕ ਸਾਈਡ ਭਗਤਾ ਭਾਈ ਕਾ, ਜਾਣੀ ਤਿੰਨਾਂ ਦੇ ਵਿਚਾਲੇ ਜੇ ਆ ਜਾਂਦਾ ਪਿੰਡ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 787820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ?
ਇਹ ਪਲੂਣ ਹੀ ਸੂਈ ਹੈ ਬਾਈ, ਪਹਿਲਾ ਸੂਆ।
ਪਲੂਣ। ਕਦੋਂ ਸੂਈ ਹੈ ਬਾਈ?
ਇਹ ਪਰਸੋਂ ਹੀ ਸੂਈ ਹੈ ਬਾਈ, ਤੀਜਾ ਦਿਨ ਅੱਜ ਸੂਈ ਨੂੰ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਦਿੱਤਾ ਬਾਈ ਇਹਨੇ।
ਬੱਚਾ ਦਿੱਤਾ। ਲੇਵਾ ਬੜਾ ਚੰਗਾ ਹਨਾ ਬਾਈ?
ਹਾਂਜੀ ਬਾਈ, ਬਹੁਤ ਸਾਫ
ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਗੁਲਾਬੀ ਥਣ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਜੀ।
ਕਿੰਨਾ ਦੁੱਧ ਦੇ
ਇੱਕ ਨੰਬਰ, ਠੰਡੀ ਸੀਲ। ਮਤਲਬ
ਦੁੱਧ ਕਿੰਨਾ ਕੁ ਦੇ ਦੂ ਐਸਟੀਮੇਟ ਜੀ?
ਐਸਟੀਮੇਟ ਬਾਈ ਮੰਨ ਕੇ ਲਓ ਵੀ 15 ਲੀਟਰ ਵੱਛੀ ਨੇ ਦੁੱਧ ਚਵਾ ਦੇਣਾ, ਬਰੀਕੀ ਵਾਲੀ ਹੈ ਬੜੀ।
ਥਣ ਬੜਾ ਚੰਗਾ ਲੱਗਿਆ ਯਾਰ।
ਹਾਂਜੀ ਹਾਂਜੀ।
ਮੂਹਰੋਂ ਲੇਵਾ ਚੈੱਕ ਕਰਵਾ ਦੇ।
ਬਾਹਲੀ ਸਾਫ ਸੁਥਰੀ ਹੈ ਜੀ ਬੜੀ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਫੁੱਲ ਬਰੀਡ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਯਾਨੀ ਇੱਧਰਲੀ ਮਤਲਬ ਆਪਣੀ ਪੰਜਾਬ ਵਾਲੀ ਜਰਸੀ ਆ ਗਈ ਇਹ।
ਜਰਸੀ ਆ ਗਈ।
ਹਾਂਜੀ।
ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊ।
ਬਾਕੀ ਥਣ ਥੁਣ ਬਾਹਲਾ ਚੰਗਾ ਲੱਗਿਆ ਜੀ, ਬਾਹਲੀ ਸਾਫ ਹੈ ਜੀ।
ਲੇਵਾ ਤਾਂ ਚੈੱਕ ਕਰੋ ਨੇੜ ਤੋਂ ਲੈ।
ਥਣ ਥੁਣ ਬਾਹਲਾ ਚੰਗਾ ਲੱਗਿਆ ਵੱਛੀ ਨੂੰ, ਸਾਫ ਸੁਥਰੀ ਵੱਛੀ ਹੈ।
ਇੱਕ ਨੰਬਰ ਥਣ, ਫੇਸ ਦੀ ਬਿਊਟੀ ਕਮਾਲ ਦੀ, ਕਲਰ ਕੁਲਰ ਬੜਾ ਚੰਗਾ, ਮੰਗ ਫੁੱਲ ਆ, ਮਿਲਦੀ ਘੱਟ।
ਜੇਰ ਜੱਪੇ ਦੀ ਬਾਈ ਜੀ ਗਰੰਟੀ ਹੋਊ ਆਪਣੀ।
ਓਕੇ।
ਹਾਂ, ਬਿਲਕੁਲ ਸਾਫ ਸੁਥਰੀ ਵੱਛੀ ਹੈ।
ਮੁੱਲ ਤਾਂ ਫਿਰ ਬਾਈ ਪਹਿਲਾਂ ਵਾਂਗੂ ਜਾਇਜ਼ ਹੀ
ਬਿਲਕੁਲ ਜਾਇਜ਼ ਹੋਊ ਜੀ ਮੁੱਲ, ਬਿਲਕੁਲ ਜਾਇਜ਼। ਜਾਇਜ਼ ਹੋਊ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਜੀ।
ਠੀਕ ਆ ਬਾਈ। ਤੋਰਾ ਚੈੱਕ ਕਰੋ ਕਰਮਾਂ ਵਾਲੀ ਦਾ, ਫਿਟਿੰਗ ਬਾਹਲੀ ਤਕੜੀ ਆ ਬਾਈ ਲੇਵੇ ਦੀ, ਹਨਾ?
ਫਿਟਿੰਗ ਵਾਲੀ ਐ ਨਹੀਂ ਟੁੱਟਮਾ ਜਿਹਾ ਆਰਡਰ ਨਹੀਂਗਾ।
ਸਹੀ ਨੰਬਰ ਆ ਕਰਮਾਂ ਵਾਲੀ ਦਾ। ਕੀ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਫਿਰ ਇਹਦਾ?
ਬਾਈ ਦੇਖੋ, ਮੁੱਲ ਨਹੀਂ ਕਰਨਾ ਆਪਾਂ, ਜਿਹੜੇ ਰੁਪਈਏ ਲੈਣੇ ਉਹੀ ਦੱਸਣੇ ਆ। ਮੁੱਲ ਕਰਾਉਣ ਤਾਂ ਮਤਲਬ ਕੋਈ 55 60 ਜੋ ਮਰਜ਼ੀ ਕਰਾ ਲੇ।
ਓਕੇ ਬਾਈ।
ਇਹਦਾ 48,500 ਰੁਪਏ ਲਵਾਂਗੇ ਬਾਈ।
ਚੱਕ ਬਾਈ।
ਹਾਂਜੀ।
ਜਮਾਂ ਜਾਇਜ਼ ਮੁੱਲ ਆ ਬਾਈ, 48,500 ਰੁਪਏ ਬਾਈ ਕਹਿੰਦਾ ਲੈ ਲਾਂਗੇ। ਮੁੱਲ ਕਰਾਉਣਾ 50, 55, 60 ਜਿੱਡਾ ਮਰਜ਼ੀ ਕਰਾ ਲਓ ਨਾ ਬਾਈ।
ਠੰਡੀ ਇੰਨੀ ਕੁ ਹੈਗੀ।
ਠੀਕ ਆ।
ਬੇਸ਼ੱਕ ਬੱਚੇ ਨੂੰ ਨਾਲ ਲਿਆਵੇ ਬੰਦਾ।
ਠੀਕ ਆ।
ਪੈਰ ਹਿਲਾ ਜੇ ਗਰੰਟੀ ਹੋਊ।
ਓਕੇ ਬਾਈ।
ਹਾਂਜੀ, ਇਹ ਗੱਲ ਨਹੀਂ ਬੰਦੇ ਦਾ ਗੇੜਾ ਲੱਗੂ। ਹਾਂਜੀ।
ਠੀਕ ਆ।
ਪੂਰੀ ਸੀਲ ਠੰਡੀ, ਚਵਾਈ ਚੂਈ ਇੱਕ ਨੰਬਰ, ਤੋਂ ਧਾਰਾਂ ਮਾਰ ਕੇ ਬਾਕੀ ਦਿਖਾ ਦਿੰਦੇ
ਦੁਬਾਰੇ ਚੈੱਕ ਕਰਵਾ ਨਾ ਲੈ। ਪੂਰਾ ਫਿੱਟ ਫਿੱਟ ਲੇਵਾ ਪਿਆ ਹੈਗਾ। ਬਾਕੀ ਧਾਰਾਂ ਬਾਈ ਮਾਰ ਕੇ ਦਿਖਾ। ਮਾਰ ਦੋ ਬਾਈ ਜੀ, ਧਾਰਾਂ ਮਾਰ ਦਿਓ।
ਠੰਡੀ ਬਾਹਲੀ ਆ ਹਨਾ ਬਾਈ?
ਠੰਡੀ ਤਾਂ ਬਾਈ ਬਾਹਲੀ ਆ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਪੈਰ ਨਾ ਹਲਾਊ ਜਿੱਥੇ ਖੜ ਗਈ ਜੀ। ਕੋਈ ਐ ਨਹੀਂ ਪਹਿਲਾਂ ਵੀ ਔਲ ਛੋਲ ਵਾਲਾ ਕੰਮ ਨਹੀਂ ਕੋਈ।
ਸਹੀ ਗੱਲ ਆ।
ਠੰਡੀ ਸੀਲ ਆ ਬੈੜ ਜੀ।
ਬਾਕੀ ਬਈ ਦੁੱਧ ਆ ਨਾ ਮੱਝ ਨਾਲ ਦਾ ਦੇ ਦੇ।
ਹਾਂ, ਦੁੱਧ ਤਾਂ ਬਾਈ ਜਿਹੜਾ ਬੰਦਾ ਕਿ ਜਰਸੀ ਰੱਖਦਾ ਉਹਨੂੰ ਪਤਾ ਹੀ ਹੈ ਨਾ, ਜਰਸੀ ਦਾ ਦੁੱਧ ਤਾਂ ਫਿਰ।
ਫੈਂਟ ਫੁੱਲ ਆ ਜਾਣੀ, ਗਰਮੀ ਬਿਲਕੁਲ ਨਹੀਂ ਮੰਨਣੀ, ਸਦਾ ਬਹਾਰ ਆ ਗਈ।
ਹਾਂ, ਲੈ ਵੀ ਕਰੀ ਬੱਚਾ ਇਧਰੋਂ ਹੀ ਅੱਗੇ ਨੇੜੋਂ ਦਿਖਾਓ ਤੁਹਾਨੂੰ।
ਬਾਕੀ ਥਣ ਚੈੱਕ ਕਰਵਾਉਣੇ ਆ। ਇੱਕ ਨੰਬਰ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਵਿੱਥੀ ਬੁੱਥੀ ਚੈੱਕ ਕਰ ਥਣਾਂ ਦੀ ਹਨਾ।
ਹਾਂਜੀ ਬਾਈ, ਬਾਹਲੀ ਸਾਫ ਸੁਥਰੀ ਦੂਰੀ ਦੂਰੀ ਦੇ ਥਣ ਲੱਗੇ ਜੀ।
ਬਾਕੀ ਚਵਾਈ ਦੇਖਿਓ ਤੁਸੀਂ ਕਰਮ ਵਾਲੀ ਦੀ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਇੱਕ ਨੰਬਰ ਚੋਣ ਹੋ।
ਹਾਂਜੀ,
ਚਾਰੂ ਵੀ ਫੁੱਲ ਆ ਹਨਾ, ਮੌਜ ਨਾਲ ਪੱਠੇ ਖਾਈ ਜਾਂਦੀ ਨੇ।
ਬਾਹਲੀ ਚਾਰੂ ਬਾਈ। ਬੈਠ ਗਾਂ ਨੂੰ ਵੀ ਵਧਣ ਵਾਲੀ ਹੈ ਜੀ, ਬੈੜ ਸਾਫ ਬਾਹਲੀ ਹੈ ਜੀ।
ਸਹੀ ਆ।
ਦੂਜੇ ਸੂਏ ਨੂੰ ਬਹੁਤ ਚੰਗੀ ਬੈੜ ਦੀ ਬਣਨੀ।
ਠੀਕ ਹੈ ਜੀ।
ਚੋਣ ਤਾਂ ਬੜਾ ਚੰਗਾ ਲੱਗਿਆ ਜੀ ਕਰਮ ਵਾਲੀ ਨੂੰ।
ਲੈ ਮੋਟਾ ਮੋਟਾ ਚੋਣ, ਕਿਆ ਬਾਤ ਹੈ, ਇੱਕ ਨੰਬਰ ਚਵਾਈ ਹੈ ਕਿ ਨਹੀਂ?
ਲਓ ਹਾਂਜੀ, ਬੜਾ ਸੋਹਣਾ ਚੋਣ ਬਾਈ,
ਪੂਰੀ ਠੰਡੀ ਸੀਲ, ਇੱਕ ਨੰਬਰ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਕਿਆ ਬਾਤ ਹੈ।
ਜਮਾ ਮੱਝ ਵਰਗਾ ਦੁੱਧ ਦੇਣਾ ਜੀ, ਬੈੜ ਦੀ ਬਰੀਡ ਇਹ ਜੀ ਹੈ। ਇਹ ਮਤਲਬ ਉਧਰਲੀ ਵੀ ਛੋਟੀ ਜਿਹੀ ਨਹੀਂ ਵੀ ਕੱਦ ਵਾਲੀ ਹੈ ਜਰਸੀ, ਇੱਧਰਲੀ ਪੰਜਾਬ ਵਾਲੀ ਜੀ।
ਸਹੀ ਗੱਲ ਹੈ ਬਾਈ।
ਹਾਂਜੀ
ਚੋਣ ਬੜਾ ਚੰਗਾ ਹਨਾ,
ਹਾਂਜੀ,
ਖੜਕਾ ਸੁਣਦਾ ਬਾਈ ਚਵਾਈ ਦਾ ਤਾਂ, ਇੱਕ ਨੰਬਰ ਚੋਣ।
ਬੜਾ ਸੋਹਣਾ ਚੋਣ, ਐਂ ਖੜੀ ਰਹਿਣਾ ਬਾਈ ਜਿੰਨੇ ਚਿਰ ਚਵਾਈ ਕਰੀ ਗਈ। ਇਹ ਗੱਲ ਨਹੀਂ ਪੈਰ ਜਾਂ ਚੱਕ ਨੂੰ ਧਰ ਨੂੰ ਵਿੱਚ ਕਰ ਦਿੰਦੇ, ਇਸ ਤਰ੍ਹਾਂ ਨਹੀਂ, ਠੰਡੀ ਸੀ।
ਸਹੀ ਆ ਬਾਈ। ਬਾਕੀ ਆ ਮੁੱਲ ਨਹੀਂ ਮਿਲਣਾ ਬਾਈ ਹਨਾ, ਜਮਾਂ ਜਾਇਜ਼ ਮੁੱਲ।
ਹਾਂਜੀ ਬਾਈ,
ਲੈ ਲੇਵਾ ਦੁਬਾਰੇ ਦਿਖਾ ਦੇ ਪਛਾਂ ਤੋਂ ਮਾੜਾ ਜਿਹਾ ਇੱਧਰ ਨੂੰ ਕਰਿਓ।
ਹਾਂਜੀ ਦੇਖੋ ਜੀ। ਹਾਂਜੀ, ਆਹ ਤਾਂ ਮਤਲਬ ਦਾਗ ਜੇ ਇਹਦੇ ਆਹ।
ਲੈ ਉਹਦਾ ਤਾਂ ਕੋਈ ਚੱਕਰ ਹੀ ਨਹੀਂ ਹਨਾ।
ਹਾਂਜੀ, ਮਤਲਬ ਉਹ ਦਾਗ ਜੇ ਇਹਨਾਂ ਦੇ ਹੁੰਦੇ ਆ ਜੀ।
ਲੇਵਾ ਦੇ ਇੱਕ ਨੰਬਰ ਲੇਵਾ, ਫਿੱਟ ਫਿੱਟ ਲੇਵਾ।
ਦੇਖੋ ਜੀ, ਇਹ ਬਾਹਲੀ ਸਾਫ ਬੈੜ ਹੈ ਜੀ, ਕਿਤੋਂ ਵੀ ਅਸਰ ਨਹੀਂ ਬੱਚੀ।
ਸਹੀ ਹੈ ਬਾਈ।
ਕੱਦ ਕਾਠ ਪਿੱਠ ਪੁੱਠ ਦਾ ਚੱਕ ਨਹੀਂ, ਸਾਰੀ ਪੱਧਰ ਹੈ ਜੀ ਬੈੜ, ਐ ਉੱਚੀ ਨੀਵੀਂ ਜਿਹੀ ਨਹੀਂ ਵੀ ਤੂੰ ਆ ਉੱਚਾ ਜਾਂ ਨੀਵਾਂ, ਪੱਧਰ ਬੈੜ।
ਸਹੀ ਹੈ, ਸਹੀ ਹੈ, ਸਹੀ। ਅੱਗੇ ਆ ਗਈ 2 ਨੰਬਰ। ਕਿਹੜਾ ਸੂਆ ਸੂਈ ਹੈ?
ਇਹ ਵੀ ਪਲੂਣ ਹੀ ਸੂਈ ਬਾਈ, ਪਹਿਲਾ ਸੂਆ।
ਇਹ ਕਦੋਂ ਸੂਈ ਹੈ ਬਾਈ?
ਇਹ ਵੀ ਪਰ ਕੱਲ ਸਵੇਰ ਦੀ ਸੂਈ ਹੈ ਬਾਈ।
ਬੱਚਾ ਕੀ ਦੇਤਾ ਨੇ?
ਇਹਨੇ ਬੱਚਾ ਦਿੱਤਾ ਬਾਈ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ ਆਪਾਂ ਨੂੰ?
ਐਸਟੀਮੇਟ ਦੇਖੋ, ਥੋੜੀ ਉਮਰ ਦੀ ਚੜ੍ਹ ਕੇ ਸੂੰਦੀ ਹੈ ਬੈੜ ਇਹ ਵੀ ਬਾਈ। ਹਾਈਟ ਇਹਦੀ ਦਰਮਿਆਨੀ ਹੈਗੀ ਤੇ ਸੀਲ ਠੰਡੀ ਆ, ਜਾਣੀ ਦੁੱਧ ਇਹ ਮੇਰੇ ਹਿਸਾਬ ਨਾਲ ਦੇ ਦੂ ਜੀ 13-14 ਕਿਲੋ ਖੁੱਲਾ, 15 ਦੇ ਤਾਂ 15 ਹੀ ਦੇ ਦੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਬਾਈ, ਹਾਂਜੀ ਬਾਈ, ਹਾਂਜੀ।
ਵੈੜ ਚੰਗੀ ਆ ਹਨਾ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਥਣ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ?
ਤੇ ਬਾਈ ਇੱਕ ਨੰਬਰ ਜੀ, ਬਹੁਤ ਸੋਹਣਾ ਚੋਣ।
ਠੀਕ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ।
ਹਾਂਜੀ, ਖੋਲ ਦੇਣੇ ਜੀ।
ਚਾਰੂ ਇਹ ਵੀ ਫੁੱਲ ਆ ਨਾ।
ਹਾਂ, ਚਾਰੂ ਚੂਰੂ ਫੁੱਲ ਆ ਜੀ। ਉਹ ਜਾਣੀ ਜਿਹੜੀ ਹਾਈਟ ਹੈ ਇਹਦੀ ਦਰਮਿਆਨੇ ਚ ਆ ਗਈ ਥੋੜੀ ਜੀ।
ਦਰਮਿਆਨੀ ਆ ਗਈ, ਸਹੀ ਗੱਲ।
ਹਾਂਜੀ, ਫਿਰ ਬੰਦਾ ਆਉਂਦਾ ਦੂਰੋਂ ਅਗਲਾ ਕਹਿੰਦਾ ਦੱਸੀ ਨਹੀਂ ਗੱਲ ਵੀ, ਤੂੰ ਆਪਦੀ ਸਮਝ ਨਾ ਲਵੇ ਬੰਦਾ।
ਤੋਰਾ ਚੈੱਕ ਕਰੋ, ਇੱਕ ਨੰਬਰ।
ਹਾਂ, ਜੇਰ ਜੱਪੇ ਦੀ ਵੀ ਬਿਲਕੁਲ ਸਾਫ਼ ਗਰੰਟੀ ਹੋ।
ਓਕੇ ਬਾਈ, ਠੀਕ ਆ,
ਹਾਂਜੀ, ਕਈ ਵਾਰੀ ਸੂਏ ਡੰਗਰ ਦਾ ਆਪਾਂ ਨੂੰ ਵਹਿਮ ਹੁੰਦਾ, ਇੱਕ ਤਾਂ ਬੱਲਾ ਕਹਿਣ ਦੀਆਂ ਗੱਲਾਂ ਹੁੰਦੀਆਂ, ਆਪਣੀ ਗਰੰਟੀ ਹੋ, ਆਨਲਾਈਨ ਕਹਿਣੇ ਆ ਗੱਲ।
ਸਹੀ ਹੈ ਬਾਈ। ਓਕੇ ਬਾਈ, ਕੀ ਮੁੱਲ ਆ ਬਾਈ ਜਾਇਜ਼ ਫਿਰ ਇਹਦਾ?
ਹਾਂਜੀ ਬਾਈ, ਇਹ ਦੇ ਦਾਂ 40,000 ਦੀ।
40,000।
ਹਾਂਜੀ, ਮਾਨਤਾਨ ਬਾਈ ਛੋੜ ਛੱਪੇ ਵਾਲਾ ਹੋ ਜਾਊਗਾ।
ਮਾਨਤਾਨ ਹੋ ਜੂ? ਜਮਾ ਜਾਇਜ਼ ਮੁੱਲ ਆ ਬਾਈ, 40,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਬਹੁਤ ਚੰਗਾ ਲੱਗਿਆ, ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ।
ਹਾਂ, ਤਾਂ ਮੋਟਾ ਮੋਟਾ ਲੱਗਿਆ ਜੀ, ਬਾਕੀ ਠੰਡੀ ਸੀਲ।
ਠੀਕ ਹੈ ਜੀ।
ਹਾਂਜੀ, ਠੰਡੀ ਤਾਂ ਬਾਹਲੀ ਹੈ ਬਾਈ।
ਠੰਡੀ ਬਹੁਤ ਆ ਹਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ ਹਾਂਜੀ, ਲੈ ਵੀ।
ਪ੍ਰਿੰਟ ਫੁੱਲ ਠੰਡੀ ਹੈ ਕਿ ਨਹੀਂ ਜੀ?
ਹਾਂ, ਠੰਡੀ ਫੁੱਲ ਜੀ।
ਲੈ ਵੀ ਕਰੀ ਬੱਚਾ ਇਧਰੋਂ ਹੀ ਚੱਪ ਤੋਂ ਹੀ।
ਲੈ ਥਣ ਨੇੜ ਤੋਂ ਚੈੱਕ ਕਰਵਾਉਣਾ।
ਹਾਂਜੀ।
ਇੱਕ ਨੰਬਰ ਥਣ, ਮੁੱਠੀ ਵਾਲਾ ਥਣ,
ਪੂਰਾ ਮੋਟਾ ਮੋਟਾ ਥਣ ਲੱਗਿਆ ਜੀ।
ਬਾਕੀ ਚੋਣ ਦੇਖੋ ਕਰਮ ਵਾਲੀ ਦਾ।
ਚੋਣ ਤਾਂ ਬੜਾ ਸੋਹਣਾ ਲੱਗਿਆ ਵਿਚਾਰੀ ਨੂੰ। ਬਾਕੀ ਮੇਨ ਗੱਲ ਠੰਡੀ ਇਹ ਵੀ ਬਹੁਤ ਹੈ ਜੀ ਮਤਲਬ।
ਠੀਕ ਹੈ ਜੀ।
ਹਾਂ, ਠੰਡੀ ਬਹੁਤ ਹੈ।
ਲੈ ਬਈ ਚਵਾਈ ਚੈੱਕ।
ਇੱਧਰ ਪਿੱਛੇ ਹੀ ਦਿਖਾ ਦਿਓ ਜੀ ਨੇੜ ਦੀ।
ਹਾਂ ਲੈ ਚੋਣ ਹੀ ਬੜਾ ਚੰਗਾ ਹਨਾ ਬਾਈ?
ਬੜਾ ਸੋਹਣਾ ਚੋਣ ਬਾਈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਕੀ ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬੜਾ ਮੁੱਲ ਨਹੀਂ ਰੱਖਿਆ। ਇੱਕ ਨੰਬਰ ਚਵਾਈ ਹੈ, ਇੱਕ ਨੰਬਰ।
ਪੂਰੀ ਸਾਫ ਚਵਾਈ।
ਕਿਆ ਬਾਤ ਆ, ਪੂਰਾ ਖੜਕਾ ਸੁਣਦਾ।
ਬਾਕੀ ਵੀ ਠੰਡੀ ਐਂ ਖੜਿਆ ਰਹਿਣਾ ਜੀ, ਉਹ ਗੱਲ ਨਹੀਂ ਵੀ ਹਿੱਲ ਚੁੱਲਣਾ।
ਸਫਾਈ ਦੇਖ ਲੇਵੇ ਦੀ ਹਨਾ।
ਹਾਂਜੀ ਬਾਈ।
ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।